ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਇੱਕ ਕਲਾਇੰਟ ਦੇ ਸੂਟ ਰੈਡੀ ਹੋ ਕੇ ਜਾ ਰਹੇ ਸੀ, ਸੋ ਆਪਾਂ ਸ਼ਿਪ ਕਰਨ ਲੱਗੇ ਸੀ, ਤਾਂ ਇੱਕ ਵਾਰੀ ਤੁਹਾਨੂੰ ਸਾਰੇ ਸੂਟ ਆਪਾਂ ਦਿਖਾ ਦਿੰਨੇ ਆ। ਫਰਸਟ ਤੇ ਜਿਹੜਾ ਸੂਟ ਹੈਗਾ, ਉਹ ਰਹੂਗਾ ਜੀ ਗ੍ਰੀਨ ਕਲਰ ਦਾ, ਹੈਂਡ ਵਰਕ ਦਾ ਸੂਟ ਰਹੂਗਾ। ਇਹ ਜਾਰਜਟ ਤੇ ਬਣਿਆ ਹੋਇਆ ਸੂਟ ਆ। ਫਿਰ ਸੈਕਿੰਡ ਆਊਗਾ ਟਿਸ਼ੂ ਤੇ, ਡਾਇਮੰਡ ਟਿਸ਼ੂ ਤੇ ਬਣਿਆ। ਇਹਦੇ ਘੇਰੇ ਤੇ ਕੰਮ ਆਊਗਾ, ਹਲਕੀ ਜਿਹੀ ਵੇਲ ਇਹਦੇ ਗਲੇ ਤੇ ਆਊਗੀ, ਸ਼ਰਟ 'ਚ ਬੁੱਟੀ ਆਊਗੀ। ਫਿਰ ਆਊਗਾ ਇਹ ਵੀ ਟਿਸ਼ੂ ਤੇ ਬਣਿਆ ਹੋਇਆ, ਇਹਦੇ ਘੇਰੇ ਤੇ ਕੰਮ ਆਊਗਾ, ਇਹਦੇ ਵਿੱਚ ਬੂਟੀ ਆਊਗੀ ਛੋਟੀ ਜਿਹੀ। ਫਿਰ ਆਊਗਾ ਜੀ ਪਿਓਰ ਕਰੇਪ ਤੇ ਬਣਿਆ ਹੋਇਆ ਸੂਟ, ਇਹਦੇ ਕਾਫੀ ਹੈਵੀ ਵਰਕ ਕੀਤਾ ਹੋਇਆ, ਦੁਪੱਟਾ ਆਊਗਾ ਇਹਦੇ ਨਾਲ ਪਿਓਰ ਚਨੌਨ ਦਾ। ਫਿਰ ਆਊਗਾ ਪਿਓਰ ਗਾਵਾਡੀਨ ਤੇ ਬਣਿਆ ਹੋਇਆ ਸੂਟ, ਇਹ ਵੀ ਕਾਫੀ ਹੈਵੀ ਸੂਟ ਬਣਿਆ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਫਿਰ ਆਊਗਾ ਪਿਓਰ ਕਰੇਪ ਤੇ ਬਣਿਆ ਹੋਇਆ, ਗਾਜਰੀ ਜਿਹੇ ਕਲਰ ਦਾ ਸੂਟ ਹੈ। ਇਹ ਆਪਾਂ ਆਪਣੀ ਚੁਆਇਸ ਦੇ ਅਕੋਰਡਿੰਗ ਹੀ ਸੂਟ ਰੈਡੀ ਕੀਤੇ ਆ, ਉਹਨਾਂ ਦੀ ਕੋਈ ਚੁਆਇਸ ਨਹੀਂ ਸੀ, ਆਪਣੇ ਤੇ ਹੀ ਉਹਨਾਂ ਨੇ ਸਾਰਾ ਆਰਡਰ ਛੱਡਿਆ ਸੀ। ਸੋ ਸਾਰੇ ਸੂਟ ਬਣ ਕੇ ਬਹੁਤ ਸੋਹਣੇ ਰੈਡੀ ਹੋਏ ਆ। ਫਿਰ ਆਊਗਾ ਜੀ ਸਿਲਕ ਪਸ਼ਮੀਨੇ ਤੇ, ਡਬਲ ਟੋਨ ਦੇ ਵਿੱਚ ਜਿਹੜਾ ਸਿਲਕ ਪਸ਼ਮੀਨਾ। ਫਿਰ ਆਊ ਬਰਬਰੀ ਦੇ ਉੱਪਰ ਆਊਗਾ ਸੂਟ। ਫਿਰ ਆਊਗਾ ਜੀ ਮਸਲੀਨ ਦੇ ਉੱਪਰ ਇਹ ਵਾਲਾ। ਸਾਰੇ ਹੀ ਉਹਨਾਂ ਦਾ ਸਟੱਫ ਆਪਾਂ ਮਿਕਸ ਜਿਹਾ ਕਰਕੇ ਭੇਜਣ ਜਾ ਰਹੇ ਹਾਂ। ਫਿਰ ਆਊਗਾ ਇਹ ਕਾਟਨ ਦੇ ਉੱਪਰ ਸੂਟ, ਕਾਟਨ ਦਾ ਪ੍ਰਿੰਟ ਸੂਟ ਰਹੂਗਾ। ਇਹ ਆਊਗਾ ਜੀ ਮਲਟੀ ਕਲਰ ਦਾ ਦੁਪੱਟਾ ਆਊਗਾ ਤੇ ਇਹਦੇ ਉੱਪਰ ਵਰਕ ਪਹਿਲਾਂ ਵੀ ਆਪਾਂ ਇਹਦੀ ਵੀਡੀਓ ਪਾਈ ਹੋਈ ਆ, ਚਿੜੀਆਂ ਜਿਹੇ ਵਾਲਾ ਵਰਕ ਹੁੰਦਾ ਮਲਟੀ ਕਲਰ ਨਾਲ, ਮਲਟੀ ਦਾ ਦੁਪੱਟਾ ਆਉਂਦਾ ਇਹਦੇ ਨਾਲ। ਫਿਰ ਆਊਗਾ ਪ੍ਰਿੰਟ ਮਸਟਰਡ ਕਲਰ ਟਿਸ਼ੂ ਦੇ ਵਿੱਚ। ਫਿਰ ਆਊਗਾ ਆਰੀ ਵਰਕ ਦੇ ਵਿੱਚ, ਟੈਬੀ ਲਾਈਨਿੰਗ ਦਾ ਫੈਬਰਿਕ ਰਹੂਗਾ। ਗਲੇ ਤੇ ਆਪਾਂ ਆਰੀ ਵਰਕ ਨਾਲ ਡਿਜ਼ਾਈਨਿੰਗ ਕੀਤੀ ਹੈ ਐਂਡ ਟੈਬੀ ਲਾਈਨਿੰਗ ਦਾ ਹੀ ਇਹਦਾ ਦੁਪੱਟਾ ਰਹੂਗਾ। ਫਿਰ ਆਊਗਾ ਪਲੇਨ ਟਿਸ਼ੂ ਦੇ ਵਿੱਚ, ਇਹਦੇ ਉੱਪਰ ਆਰੀ ਵਰਕ ਕੀਤਾ ਹੋਇਆ, ਸੋ ਇਹਦੀ ਬਾਟਮ ਤੇ ਵੀ ਆਰੀ ਵਰਕ ਆਊਗਾ। ਫਿਰ ਆਊਗਾ ਵਾਈਟ ਕਲਰ ਦਾ ਸੂਟ, ਇਹ ਆਪਾਂ ਕੀਤਾ ਹੋਇਆ ਕ੍ਰਸ਼ ਦੇ ਉੱਪਰ ਰੈਡੀ। ਇਹਦੀ ਤੁਹਾਨੂੰ ਵੀਡੀਓ ਆਪਾਂ ਖੋਲ ਕੇ ਚੈੱਕ ਕਰਵਾ ਦਿੰਨੇ ਆ। ਇਹ ਕ੍ਰਸ਼ ਦਾ ਫੈਬਰਿਕ ਰਹੂਗਾ ਇਹਦਾ ਤੇ ਕਰੇਪ ਇਹ ਵਾਲੀ ਇਹਦੀ ਸ਼ਰਟ ਰਹੂਗੀ। ਇਹ ਬਾਟਮ ਨੂੰ ਆਪਾਂ ਫਿਨਿਸ਼ਿੰਗ ਪੱਟੀ ਕੀਤੀ ਹੋਈ ਹੈ ਸ਼ਰਟ ਤੇ ਵੀ ਗਾਜਰੀ ਜਿਹੇ ਕਲਰ ਦੀ। ਇਹਦਾ ਦੁਪੱਟਾ ਰਹੂਗਾ, ਦੁਪੱਟਾ ਔਰਗੈਂਜ਼ਾ ਦਾ ਲਾਇਆ ਆਪਾਂ। ਇਹਦੀ ਸ਼ਰਟ ਰਹੂਗੀ। ਵਾਈਟ ਆਫ ਵਾਈਟ ਜਿਹਾ ਕਲਰ ਰਹੂਗਾ, ਕ੍ਰਸ਼ ਦੇ ਉੱਪਰ ਬਣਿਆ ਹੋਇਆ ਸੂਟ ਹੈ ਇਹ। ਥੋੜਾ ਜਿਹਾ ਕੰਮ ਇਹਦੇ ਘੇਰੇ ਤੇ ਆਊਗੀ, ਵੇਲ ਬਣੀ ਹੋਈ ਹੈ ਇਦਾਂ, ਤੁਸੀਂ ਨੇੜਿਓਂ ਇਹਦਾ ਕੰਮ ਚੈੱਕ ਕਰ ਸਕਦੇ ਹੋ। ਇਹ ਵਾਲੀ ਵੇਲ ਇਹਦੇ ਘੇਰੇ ਤੇ ਬਣੀ ਆ, ਸੇਮ ਵੇਲ ਇਹਦੀਆਂ ਬਾਹਾਂ ਤੇ ਬਣੀ ਹੋਈ ਆ ਤੇ ਆਪਾਂ ਇਹਨੂੰ ਪੱਟੀ ਲਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਪ੍ਰੋਪਰ ਸੈਂਟਰ ਦੇ ਵਿੱਚ ਆਊਗਾ ਤੇ ਉਹੀ ਪੱਟੀ ਆਪਾਂ ਇਹਦੇ ਦੁਪੱਟੇ ਤੇ ਯੂਜ਼ ਕੀਤੀ ਆ, ਸੇਮ ਪੱਟੀ ਆਪਾਂ ਇਹਦੀਆਂ ਚੌਕਾਂ ਤੇ ਯੂਜ਼ ਕੀਤੀ ਆ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਵਾ ਸਕਦੇ ਹੋ, ਬਟ ਇਹਦਾ ਵਾਈਟ ਕਲਰ ਬਹੁਤ ਪਿਆਰਾ। ਇਹ ਕਾਫੀ ਇਹਦੇ ਆਰਡਰ ਪਲੇਸ ਹੁੰਦੇ ਆ ਇਹ ਵਾਲੇ ਸੂਟ ਦੇ। ਸੋ ਬਾਕੀ ਤੁਹਾਨੂੰ ਇੱਕ ਦੋ ਸੂਟ ਹੋਰ ਵੀ ਖੋਲ ਕੇ ਦਿਖਾ ਦਿੰਨੇ ਆ ਜਿਨ੍ਹਾਂ ਦੀ ਆਪਾਂ ਵੀਡੀਓ ਨਹੀਂ ਪਾਈ ਸੀ।
ਫਿਰ ਆਊਗਾ ਜੀ ਇਹ ਸਕਾਈ ਕਲਰ ਦਾ ਸੂਟ ਆਊਗਾ ਕਰੇਪ ਦੇ ਉੱਪਰ। ਫਿਰ ਇਹ ਸੈਂਟਰ ਪੈਨਲ ਦੇ ਵਿੱਚ ਬਣਿਆ ਹੋਇਆ, ਇਹਨੂੰ ਆਪਾਂ ਹੈਂਡ ਦੇ ਵਿੱਚ ਇਹਦੇ ਪੈਨਲ ਦੇ ਵਿੱਚ ਬਾਟਮ ਨਾਲ ਦਾ ਪਲੇਨ ਕੱਪੜਾ ਆਪਾਂ ਅਟੈਚ ਕੀਤਾ। ਸੋ ਮਸਟਰਡ ਕਲਰ ਦਾ ਪ੍ਰਿੰਟ ਦਾ ਸੂਟ ਰਹੂਗਾ। ਫਿਰ ਆਊਗਾ ਮਸਲੀਨ ਦੇ ਵਿੱਚ ਸੂਟ। ਇਹ ਵਾਲੀ ਸ਼ਰਟ ਰਹੂਗੀ, ਪ੍ਰਿੰਟਡ ਦੁਪੱਟਾ ਰਹੂਗਾ ਮਸਲੀਨ ਦਾ, ਇਹਦੀ ਬਾਟਮ ਆਊਗੀ। ਬਹੁਤ ਸੋਹਣਾ ਸੂਟ ਬਣਿਆ ਇਹ ਵੀ। ਤੇ ਨੈਕਸਟ ਸੂਟ ਤੁਹਾਨੂੰ ਦਿਖਾਉਣੇ ਆ ਹੈਂਡ ਵਰਕ ਦਾ ਸੂਟ, ਇਹ ਵੀ ਆਪਾਂ ਖੋਲ ਕੇ ਦਿਖਾਵਾਂਗੇ ਤੁਹਾਨੂੰ। ਇਹ ਹੈਂਡ ਵਰਕ ਦਾ ਸੂਟ ਬਣਿਆ ਹੋਇਆ, ਟਿਸ਼ੂ ਦਾ ਸੂਟ ਹੈ, ਲਾਈਨਾਂ ਵਾਲੀ ਸ਼ਰਟ ਹੈ ਟਿਸ਼ੂ ਦੀ। ਇਹਦੀ ਬਾਟਮ ਤੇ ਵੀ ਹੈਂਡ ਵਰਕ ਕੀਤਾ ਹੋਇਆ, ਘੇਰੇ ਤੇ ਵੀ ਇਹਦੇ ਹੈਂਡ ਵਰਕ ਕੀਤਾ ਹੋਇਆ। ਇਹ ਵੀ ਸੂਟ ਸੋਹਣਾ ਬਣ ਕੇ ਰੈਡੀ ਹੋਇਆ। ਇਹਦੇ ਘੇਰੇ ਤੇ ਕੰਮ ਆਊਗਾ, ਸਲੀਵਸ ਤੇ ਕੰਮ ਆਊਗਾ ਤੇ ਇਹਦੇ ਨਾਲ ਦੁਪੱਟਾ ਆਪਾਂ ਔਰਗੈਂਜ਼ਾ ਦੀ ਲਾਈਨਿੰਗ ਵਾਲਾ ਯੂਜ਼ ਕੀਤਾ, ਕਿਉਂਕਿ ਮੋਸਟਲੀ ਜਿਹੜੇ ਬਾਹਰ ਵਾਲੇ ਕਸਟਮਰ ਆ ਔਰਗੈਂਜ਼ਾ ਦਾ ਦੁਪੱਟਾ ਘੱਟ ਲੈਂਦੇ ਆ, ਪਰ ਇਹਨਾਂ ਕਸਟਮਰ ਦੀ ਚੁਆਇਸ ਸੀ ਵੀ ਦੁਪੱਟੇ, ਇਹ ਸਾਡੇ ਪੁਰਾਣੇ ਕਲਾਇੰਟ ਆ, ਇਹ ਦੁਪੱਟੇ ਵਿੱਚ ਵਿੱਚ ਔਰਗੈਂਜ਼ਾ ਦੇ ਲੈ ਲੈਂਦੇ ਆ। ਬਾਕੀ ਜਿਹੜੇ ਕਸਟਮਰ ਔਰਗੈਂਜ਼ਾ ਦੇ ਦੁਪੱਟੇ ਨਹੀਂ ਲਾਈਕ ਕਰਦੇ, ਆਪਾਂ ਉਹਨਾਂ ਨੂੰ ਨਹੀਂ ਲਾਉਂਦੇ। ਉਹਨਾਂ ਨੂੰ ਕਈ ਕਸਟਮਰ ਸੈਮੀ ਚਨੌਨ ਦੇ ਦੁਪੱਟੇ ਲਵਾਉਂਦੇ ਆ ਤੇ ਕਈ ਫੁੱਲ ਪਿਓਰ ਦੇ ਲਵਾਉਂਦੇ ਆ, ਸੋ ਉਹਨਾਂ ਦੇ ਅਕੋਰਡਿੰਗ ਦੁਪੱਟੇ ਲਾਏ ਜਾਂਦੇ ਆ। ਇਹ ਵਾਲਾ ਰਹੂਗਾ ਜੀ ਖੀਨ ਖਾਬ ਦੇ ਉੱਪਰ ਸੂਟ, ਮਸਟਰਡ ਕਲਰ ਦੇ ਵਿੱਚ ਰਹੂਗਾ। ਇਹਦੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਇੱਕ ਦੋ ਕਲਰ ਇਹਦੇ ਹਜੇ ਹੈਗੇ ਆ, ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਜਿਹੜੇ ਸੂਟ ਆ ਸਾਰੇ ਬਣ ਕੇ ਸੋਹਣੇ ਰੈਡੀ ਹੋਏ ਆ, ਸਾਰਿਆਂ ਦੀਆਂ ਵੀਡੀਓ ਆਪਾਂ ਅਪਲੋਡ ਕਰ ਦਾਂਗੇ। ਡਿਜ਼ਾਈਨ ਬੜਾ ਸੋਹਣਾ, ਆਹ ਵਾਲੇ ਸੂਟ ਦਾ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਗਾਜਰੀ ਕਲਰ ਦਾ। ਸੋ ਇੱਕ ਆ ਗ੍ਰੀਨ ਸੂਟ ਬਹੁਤ ਸੋਹਣਾ ਬਣਿਆ। ਤੁਸੀਂ ਵੀ ਆਪਣਾ ਆਰਡਰ ਦੇ ਸਕਦੇ ਹੋ, ਆਪਦੀ ਚੋਇਸ ਦੇ ਸੂਟ ਰੈਡੀ ਕਰਾ ਸਕਦੇ ਹੋ। ਸੋ ਜੇ ਕਈ ਮੇਰੀਆਂ ਭੈਣਾਂ ਜ਼ਿਆਦਾਤਰ ਤਾਂ ਕਹਿ ਦਿੰਦੀਆਂ ਵੀ ਤੁਸੀਂ ਆਪਦੇ ਹਿਸਾਬ ਨਾਲ ਸੂਟ ਰੈਡੀ ਕਰ ਦਿਓ, ਤਾਂ ਅਲੱਗ-ਅਲੱਗ ਆਪਾਂ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਦੇ ਮਿਕਸਅਪ ਜਾਂ ਬਣਾ ਕੇ ਆਪਾਂ ਸੂਟ ਬਾਹਰ ਰੈਡੀ ਕਰਕੇ ਭੇਜ ਦਿੰਦੇ ਹਾਂ। ਤੇ ਸ਼ਿਪਿੰਗ ਸਾਡੀ ਸਾਰੇ ਕਿਤੇ ਹੁੰਦੀ ਆ, ਸੋ ਤੁਸੀਂ ਕਿਤੇ ਵੀ ਸ਼ਿਪਿੰਗ ਕਰਾ ਸਕਦੇ ਹੋ, ਇੰਡੀਆ ਦੇ ਵਿੱਚ ਵੀ ਕਰਾ ਸਕਦੇ ਹੋ। ਸੋ ਹੁਣ ਅੱਗੇ ਥੋੜ੍ਹਾ ਰਸ਼ ਹੁੰਦਾ, ਜਿਨ੍ਹਾਂ ਨੇ ਸੂਟ ਆਰਡਰ ਕਰਨੇ ਆ, ਸੋ ਹੁਣ ਥੋੜ੍ਹਾ ਟਾਈਮ ਲੱਗ ਕੇ ਬਣਨੇ ਆ। ਅੱਗੇ ਜਿੱਦਾਂ ਜਿੱਦਾਂ ਸੀਜ਼ਨ ਆਉਂਦਾ ਤਾਂ ਰਸ਼ ਹੁੰਦਾ, ਤੁਸੀਂ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਤੇ ਬਾਕੀ ਆਪਾਂ ਸ਼ਾਰਟਸ ਦੇ ਵਿੱਚ ਤੁਹਾਨੂੰ ਸੂਟ ਅਪਲੋਡ ਕਰ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।